ਹਾਂ ਵੀ ਦੋਸਤੋ, ਕਿੱਦਾਂ ਠੀਕ ਠਾਕ ਹੋ ਸਾਰੇ? ਅੱਜ ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਆਪਾਂ ਆਪਣੇ ਖੂਹ ਦੇ ਫਾਰਮ ਦੇ, ਜਿੱਥੇ ਆਪਾਂ ਸ਼ੀਪ ਫਾਰਮਿੰਗ ਕੀਤੀ ਆ, ਉਹਦੀ ਆਪਣੇ ਖੂਹ ਦਾ ਮਾਹੌਲ ਦਿਖਾ ਲਈਏ ਕਿੱਦਾਂ ਦਾ ਆ, ਠੀਕ ਨੇ? ਆ ਆਪਾਂ ਲਾਇਓ ਆ ਪਪੂਲਰ। ਪਪੂਲਰ ਹਜੇ ਆਪਣੇ ਇੱਕ ਸਾਲ ਦੇ ਨਹੀਂ ਹੋਏ। ਪਹਿਲਾਂ ਇੱਕ ਵਾਰੀ ਆਪਾਂ ਇੱਥੋਂ ਦੋ ਖੱਤਿਆਂ ਦੇ ਵਿੱਚੋਂ ਵੇਚ ਚੁੱਕੇ ਆ ਕੋਈ ਪੰਦਰਾਂ ਕੁ ਲੱਖ ਦੇ, ਲੇਕਿਨ ਹੁਣ ਇੱਕ ਸੌ ਨੌਂ ਵੈਰਾਈਟੀ ਲਾਈ ਆ। ਇੱਕ ਸੌ ਨੌਂ, ਇੱਕ ਸੌ ਦਸ, ਇੱਕ ਸੌ ਗਿਆਰਾਂ, ਇਹ ਵੈਰਾਈਟੀਆਂ ਬਹੁਤ ਵਧੀਆ। ਆਪਾਂ ਇੱਕ ਸੌ ਨੌਂ ਲਾਈ ਆ ਤੇ ਇਹ ਵਿੱਚ ਆ ਹਲਦੀ ਲਾਈ ਹੋਈ ਆ ਵਿੱਚ। ਮੇਰੇ ਦੋਸਤ ਨੇ ਉੱਥੇ ਪਿੰਡ ਹੈਗਾ, ਉਹ ਹਲਦੀ ਹੁਲਦੀ ਦਾ ਸਾਰਾ ਜੋ ਵੀ ਕਰਦਾ। ਤੇ ਆਹ ਮੁੰਡੇ ਸਾਡੇ ਜਿਹੜੇ ਖੂਹ 'ਤੇ ਆਪਣੇ ਸ਼ੀਪ ਫਾਰਮਿੰਗ ਕਰਦੇ ਆ, ਇਹ ਉੱਥੇ ਰਹਿੰਦੇ ਆ ਖੂਹ 'ਤੇ, ਇਹਨਾਂ ਨੂੰ ਆਪਣਾ ਆਪਣੂ ਕੇ ਜੋ ਵੀ ਦਿੱਤਾ ਸਾਰਾ ਜੁਗਾੜ। ਤੇ ਫਾਰਮ ਇਹਦੀ ਪਾਪੂਲਰ ਦੀ ਖੇਤੀ ਦੀ ਇਦਾਂ ਹੈ ਵੀ ਚਾਰ ਸਾਲ ਦੇ ਵਿੱਚ ਹੁਣ ਦੇ ਮਾਹੌਲ ਦੇ ਨਾਲ ਸਾਢੇ ਸੱਤ ਤੋਂ ਅੱਠ ਲੱਖ ਦੇ ਹੋ ਜਾਂਦੇ ਜੇ ਚੰਗੀ ਸੇਵਾ ਹੋ ਜਾਵੇ। ਤੇ ਜੇ ਥੋੜੇ ਘੱਟ ਰਹਿਣ ਤੇ ਫਿਰ ਪੰਜ ਸਾਲ ਦੇ, ਮਤਲਬ ਪੰਜ ਸਾਲ ਦੇ ਵਿੱਚ ਹੋ ਜਾਂਦੇ, ਪੰਜ ਸਾਲ ਦੇ ਵਿੱਚ ਬਹੁਤ ਸੋਹਣੇ ਹੋ ਜਾਂਦੇ ਆ। ਤੇ ਇਹ ਜੇ ਤੁਸੀਂ ਚੰਗੀ ਸੇਵਾ ਕਰੋ ਫਿਰ ਚਾਰ ਸਾਲ ਦੇ ਵਿੱਚ ਵਧੀਆ ਹੋ ਜਾਂਦੇ ਆ। ਸਾਢੇ ਸੱਤ ਤੋਂ ਸੱਤ ਅੱਠ ਲੱਖ ਰੁਪਏ ਤੁਹਾਨੂੰ ਇਹ ਖੱਤੇ ਦਾ ਦੇ ਜਾਂਦੇ ਆ। ਤੇ ਦੋ ਤਿੰਨ ਸਾਲ ਪਹਿਲਾਂ ਵਿੱਚ ਵਧੀਆ ਮੱਕੀ ਇਹਦੇ ਟੌਪ ਦੀ ਹੋ ਜਾਂਦੀ ਆ। ਹਲਦੀ ਵੀ ਸੋਹਣੀ ਆ, ਮੁੰਡੇ ਨੇ ਹੁਣ ਹਲਦੀ ਬੀਜੀ ਆ, ਬਹੁਤ ਵਿਚਾਰਾ ਮਿਹਨਤ ਕਰਦਾ ਹਨਾ, ਤੇ ਇਹਦੀ ਮਿਹਨਤ ਨੂੰ ਫਲ ਲਾਵੇ ਪਰਮਾਤਮਾ। ਤੇ ਮੱਕੀ ਵੀ ਹੁਣ ਇਹਨੇ ਵੱਢ ਲਈ ਆ, ਵੱਢ ਕੇ ਤਾਂ ਹੁਣ ਸ਼ਹਿਰ ਆਪਣੇ ਸਿੱਟਿਆ, ਸੋਹਣੀ ਨਿਕਲ ਗਏ। ਤੇ ਹੁਣ ਫੇਰ ਉਹ ਜਿਹੜੀ ਆ ਦੁਬਾਰਾ ਫੇਰ ਮੱਕੀ ਬੀਜਣੀ ਆ। ਤੇ ਇਹਦੇ ਬਾਰੇ ਤੁਹਾਡੇ ਵਿਊ ਦੱਸਿਓ ਕੀ ਆ, ਕਿੱਦਾਂ ਆ ਬਈ ਆਪਣੇ ਕਿੱਦਾਂ ਇਹ ਲਾਉਣੀ ਚਾਹੀਦੀ ਹੈ ਫਸਲ, ਕਿੱਦਾਂ ਆ, ਕਿੱਦਾਂ ਹੈਗੀ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਪਲੀਜ਼। ਤੇ ਵੀ ਇਹਨੂੰ ਕਿੱਦਾਂ ਦੀ ਦਵਾਈ ਜਾਂ ਜਿਹੜੇ ਹੋਰ ਨੌਲੇਜ ਵਾਲੇ ਜਿਨ੍ਹਾਂ ਨੂੰ ਜ਼ਿਆਦਾ ਇਹਨਾਂ ਦੇ ਬਾਰੇ ਪਤਾ, ਉਹ ਜ਼ਰੂਰ ਸਾਨੂੰ ਦੱਸਿਓ। ਤੇ ਮੈਨੂੰ ਤਾਂ ਇੱਦਾਂ ਮੈਂ ਇੱਕ ਵਾਰੀ ਆਪਾਂ ਇੱਕ ਪਹਿਲੇ ਦੋ ਖੱਤੇ ਲਾਏ ਸੀਗੇ, ਉਦੋਂ ਇਹ ਨਹੀਂ ਬਹੁਤ ਸੋਹਣਾ ਆਪਾਂ ਨੂੰ ਜਿਹੜਾ ਉਹ ਦਿੱਤਾ ਹੈ, ਝਾੜ ਦਿੱਤਾ ਹੈ। ਤੇ ਹੁਣ ਇਹਨੂੰ ਦਵਾਈ ਦਾੜੀ ਆ ਕਰਵਾਉਣੇ, ਦੀਆਂ ਡਾਹਣੀਆਂ ਡੂਣੀਆਂ ਕੱਟਣ ਵਾਲੀਆਂ ਜੋ ਵੀ ਕਰਵਾਉਣੇ ਕਟਾਉਣੇ ਆ। ਤੇ ਮੈਨੂੰ ਇਹ ਫਸਲ ਬਹੁਤ ਵਧੀਆ ਲੱਗੀ ਆ। ਝੋਨੇ ਝਾਨੇ ਤੋਂ ਇੱਕ ਤਾਂ ਪਾਣੀ ਦਾ ਬਹੁਤ ਬਚਾਅ ਆ ਫਸਲ ਨੂੰ, ਤੇ ਇੱਕ ਖਰਚੇ ਦਾ, ਹੋਰ ਖਰਚਿਆਂ ਦਾ ਵੀ ਬਹੁਤ ਬਚਾਅ ਆ। ਹਾਂ, ਮਗਰੋਂ ਹੁਣ ਜੜ੍ਹਾਂ ਜੁੜਾਂ ਦਾ ਜ਼ਰੂਰ ਹੈਗਾ ਵੀ ਜੜ੍ਹਾਂ ਪੱਟਣੀਆਂ ਪੈਂਦੀਆਂ ਜਾਂ ਸਾਰਾ ਕੁਛ। ਤੇ ਲੇਕਿਨ ਮੁੜ ਕੇ ਜੇ ਫੇਰ ਤੁਸੀਂ ਪਪੂਲਰ ਲਾਉਣੇ ਆ ਤਾਂ ਇਹ ਇਹਨਾਂ ਦਾ ਜਿਹੜਾ ਵਿਚਾਲਲਾ ਪਾਸਾ ਉਹ ਲਾ ਲਏ ਤਾਂ ਚਲੋ, ਜਿਹੜੇ ਪਪੂਲਰ ਵਪਾਰੀ ਲੈ ਜਾਂਦੇ ਉਹ ਲੈ ਹੀ ਜਾਂਦੇ ਜੜ੍ਹਾਂ ਜੁੜਾਂ ਇਹਨਾਂ ਦੀਆਂ ਪੱਟ ਕੇ ਸਾਰਾ ਕੁਝ, ਪੱਤ ਪਰਾਲ ਅੱਗੇ ਸਭ ਕੁਝ ਲੈ ਜਾਂਦੇ। ਅੱਗੇ ਮੁੰਡਾ ਸਾਡੇ ਮੌ ਸਾਹਿਬ ਤੋਂ ਸੀਗਾ, ਉਹ ਲੈ ਗਿਆ। ਤੇ ਲੇਕਿਨ ਹੁਣ ਇਹ ਆ ਹੋਰ ਵੈਰਾਈਟੀ ਲਾਈ ਆ, ਤੇ ਇਹਦੇ ਬਾਰੇ ਆਪਣਾ ਦੱਸਿਓ। ਤੇ ਇੱਕ ਸਾਡੇ ਸਾਡੀ ਜਿਹੜੀ ਸ਼ੀਪ ਫਾਰਮਿੰਗ ਆ, ਤੁਸੀਂ ਪਹਿਲਾਂ ਦੂਜੀ ਵੀਡੀਓ ਦੇ ਵਿੱਚ ਦੇਖੀ ਆ, ਉਹਦੇ ਬਾਰੇ ਵੀ ਜ਼ਰੂਰ ਸਾਨੂੰ ਦੱਸਿਓ ਵੀ ਕਿੱਦਾਂ ਦਾ ਆ ਉਹ, ਤੁਹਾਨੂੰ ਉਹਦੇ ਬਾਰੇ ਕੀ ਲੱਗਾ ਆ। ਲੇਕਿਨ ਮੇਰਾ ਵੀ ਇਹ ਬੜੇ ਚਿਰ ਦਾ ਤਜਰਬਾ ਆ ਉਹਨਾਂ ਦੇ ਬਾਰੇ ਦੇ ਵਿੱਚ।